ਤੇਰੀ ਬੇੜੀ ਨਾ ਤਰੇ। ਜੋ ਅਲੀ ਅਲੀ ਕਹਿਣਗੇ। ਮੌਲਾ ਅਲੀ ਦੇ ਸਹਾਰੇ ਤੂੰ।
ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚਿਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ਾਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
ਸਰਕਾਰ ਬਾਬਾ ਬੋਤਲ ਸ਼ਾਹ ਜੀ ਦੇ ਦਰਬਾਰ ਤੇ ਜਿੰਨੇ ਵੀ ਸੰਗਤ ਤਸ਼ਰੀਫ ਫਰਮਾ ਹੈ, ਸਭ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਜਿਹੜਾ ਬੜਾ ਭਰਿਆ ਹੋਇਆ। ਇੱਕ ਵਾਰੀ ਆਪਣੇ ਨਾਂ ਤੋਂ ਤਾੜੀਆਂ ਮਾਰ ਲਓ, ਤੁਹਾਡੀ ਮਿਹਰਬਾਨੀ ਸਾਰਿਆਂ ਦੀ। ਕਹਿੰਦੇ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਮੇਰਾ ਮੁਰਸ਼ਿਦ ਕਰੇ ਨਜ਼ਰ ਕਰਮ ਵਾਲੀ, ਮੂੰਹੋਂ ਮਿਲਣ ਮੁਰਾਦਾਂ ਮੰਗੀਆਂ ਨੇ। ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰ ਹੋਏ ਦਿਆਲ ਨਾ ਕੰਮਨ ਝੂਰੀਐ, ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ।
ਥੋੜਾ ਥੋੜਾ ਟਾਈਮ ਸਾਰਿਆਂ ਨੂੰ ਮੇਰੇ ਵੀਰ ਨੇ ਦਿੱਤਾ ਹੈ, ਸੋ ਧੰਨਵਾਦ। ਆਪਾਂ ਥੋੜਾ ਜਿਹਾ ਵਿਸ਼ਾ ਬਦਲਦੇ ਹਾਂ ਜੀ। ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਮੇਰਾ ਵੀਰ ਲਵਾ ਚੁੱਕਾ ਹੈ, ਸੋ ਆਪਾਂ ਨੌਜਵਾਨੀ ਦੀ ਗੱਲ ਕਰਦੇ ਹਾਂ। ਕਹਿੰਦੇ ਨੇ, ਪੱਗ ਕੱਢਵੀਂ ਤੇ ਜੁੱਤੀ ਪਾਉਣੀ ਕੱਢਵੀਂ, ਦੋ ਹੀ ਸ਼ੌਂਕ ਮਿੱਤਰਾਂ ਦੇ। ਹੁਣ ਜਵਾਨ ਮੁੰਡਾ ਹੈ, ਉਹਦੇ ਕੀ ਕੀ ਸ਼ੌਂਕ ਨੇ, ਕਿਵੇਂ ਕਹਿੰਦਾ?
ਆਏ ਹੋਏ ਸਾਰੇ ਮਹਿਮਾਨਾਂ ਦਾ, ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਟੈਲੀਵਿਜ਼ਨ ਤੇ ਤੁਸੀਂ ਘੁੱਲੇ ਸ਼ਾਹ ਦੇ ਰੂਪ 'ਚ ਕਬੂਲ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਅੱਜ ਜੋ ਕੁਝ ਵੀ ਹਾਂ, ਤੁਹਾਡੀ ਬਦੌਲਤ ਹਾਂ ਔਰ ਅੱਜ ਇਸ ਦਰਬਾਰ ਦੇ ਵਿੱਚ ਪਹਿਲੀ ਵਾਰੀ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ। ਮੈਂ ਸ਼ੁਕਰਗੁਜ਼ਾਰ ਹਾਂ ਸਵਰਨ ਸਿੰਘ ਜੀ ਦਾ, ਤਮਾਮ ਕਮੇਟੀ ਮੈਂਬਰਸ ਦਾ, ਕੁਲਵਿੰਦਰ ਸ਼ਾਹੀ ਜੀ ਦਾ, ਕੋਟ ਸੁਖਵੰਤ ਜੀ ਦਾ, ਜਿਨ੍ਹਾਂ ਦੀ ਬਦੌਲਤ ਤੁਹਾਡੇ ਦਰਸ਼ਨ ਕਰ ਰਹੇ ਹਾਂ। ਲੋ, ਮੇਰੇ ਨਾਲ ਐਮ ਐਸ ਰੰਗੀਲਾ, ਟੈਲੀਵਿਜ਼ਨ 'ਚ ਮੇਰੇ ਨਾਲ ਦੇਖਦੇ ਹੋ।
ਹੈਲੋ, ਹੈਲੋ।
ਅੱਜ ਸਟੇਜ ਤੇ ਦੇਖੋ।
ਹੈਲੋ।
ਤੂੰ ਦਿਓਰ ਤੋਂ ਬਣ ਗਿਆ ਜੀਜਾ ਵੇ, ਤੈਨੂੰ ਮਾਸੜ ਕਹੂ ਭਤੀਜਾ ਵੇ। ਤੂੰ ਦਿਓਰ ਤੋਂ ਬਣ ਗਿਆ ਜੀਜਾ ਵੇ, ਤੈਨੂੰ ਮਾਸੜ ਕਹੂ ਭਤੀਜਾ ਵੇ। ਦੋਹਰੇ ਦੋਹਰੇ ਰਿਸ਼ਤੇ ਦੀ ਤੈਨੂੰ ਲੱਖ ਲੱਖ ਹੋਵੇ ਵਧਾਈ ਵੇ। ਤੇਰਾ ਕਾਕਾ ਮੈਨੂੰ ਆਖੂਗਾ ਕਦੀ ਮਾਸੀ ਤੇ ਕਦੀ ਤਾਈ ਵੇ।
ਓਏ, ਇਕੱਠੀਆਂ ਕਰਕੇ ਦੋ ਨੰਬਲੀ ਦੇਖ ਲਓ ਕਿੱਥੇ ਸਰਵਣ ਭਾਜੀ, ਕਿੱਥੇ ਨੇ ਸਰਵਣ ਭਾਜੀ?
ਗੁਰੂ ਅਨਾਇਤ ਸ਼ਾਹ ਜੀ ਨੂੰ ਕਿਸ ਤਰ੍ਹਾਂ ਮਨਾਉਂਦੇ ਨੇ, ਉਸ ਵੇਲੇ ਦਾ ਵਰਤਾਂਤ ਕਿਵੇਂ ਦੱਸਿਆ ਜਾਂਦਾ, ਬੜੇ ਪਿਆਰ ਨਾਲ ਸਰਵਣ ਕਰੀਏ।